ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ Labhi Satoj ਪੰਜਾਬ ਦੇ ਦਰਦ ਨੂੰ ਬਿਆਨ ਕਰਦਾ ਇੱਕ ਗੀਤ ਤੁਹਾਡੇ ਸਾਹਮਣੇ ਪੇਸ਼ ਕਰਦਾ। ਗਾਉਣਾ ਬਈ ਮੈਨੂੰ ਆਉਂਦਾ ਨਹੀਂ, ਮੈਂ ਇੱਕ ਕਵਿਤਾ ਦੇ ਰੂਪ 'ਚ ਬੋਲ ਕੇ ਸੁਣਾਉਂਗਾ। ਜੇ ਵਧੀਆ ਲੱਗਿਆ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਪਹਿਲਾਂ ਮੁਗਲਾਂ ਫੇਰ ਗੋਰਿਆਂ ਲੁੱਟਿਆ ਮੇਰਾ ਪੰਜਾਬ, ਉੱਨੀ ਸੌ ਸੰਤਾਲੀ ਵੇਲੇ ਵੰਡ ਸੁੱਟਿਆ ਮੇਰਾ ਪੰਜਾਬ। ਦੋ ਟੋਟੇ ਕਰਤੇ ਧਰਤੀ ਮਾਂ ਦੇ, ਨਾ ਰਹਿ ਗਏ ਪੰਜ ਦਰਿਆ। ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਉਹ ਜਾਤ ਪਾਤ ਤੇ ਧਰਮ ਦੇ ਨਾਂ ਤੇ ਰੋਜ਼ ਹੁੰਦੇ ਨੇ ਦੰਗੇ, ਬੇਦੋਸ਼ੇ ਸੀ ਪੁੱਤ ਮਾਵਾਂ ਦੇ ਕਹਿ ਕੇ ਖਾੜਕੂ ਟੰਗੇ। ਨਵੀਂ ਵਿਆਹੀ ਵਿਧਵਾ ਕਰਤੀ ਭੀਖ ਇੱਜ਼ਤ ਦੀ ਮੰਗੇ। ਦਰਦ ਚੁਰਾਸੀ ਵਾਲਾ ਸਾਥੋਂ ਅੱਜ ਤੱਕ ਨਹੀਂ ਭੁੱਲਿਆ ਗਿਆ। ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਹੋ ਪੁਲਵਾਮਾ ਵਿੱਚ ਸਿੱਖ ਰੈਜੀਮੈਂਟ ਦੇ ਜਵਾਨ ਸ਼ਹੀਦ ਕਰਾਤੇ, ਪਹਿਲਗਾਮ ਵਿੱਚ ਹਿੰਦੂਆਂ ਵਾਰੀ ਆਪਰੇਸ਼ਨ ਕਿਵੇਂ ਚਲਾਤੇ। ਮੀਡੀਆ ਬੋਲੇ ਚੀਕ ਚੀਕ ਕੇ ਅਸੀਂ ਪਾਕਿਸਤਾਨੀ ਹਰਾਤੇ। ਹਿੰਦੂ ਮੁਸਲਮ ਸਿੱਖ ਵੀ ਸਾਡੇ, ਅਸੀਂ ਸਾਰੇ ਭੈਣ ਭਰਾ। ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਕਹਿੰਦਾ ਮਾਂ ਬੋਲੀ ਦੇ ਰਾਖੇ ਅਸੀਂ ਆਂ, ਲਿਖ ਲਿਖ ਬੋਰਡ ਭਰਤੇ। ਕੁੱਤੀ ਰਲ ਗਈ ਚੋਰਾਂ ਦੇ ਨਾਲ, ਨੀਂਹ ਪੱਥਰ ਹਿੰਦੀ 'ਚ ਧਰਤੇ। ਇੰਨੀ ਮਰੀ ਜ਼ਮੀਰ ਹੋਈ ਹੁਣ ਲਟੇਰੇ ਮੂਹਰੇ ਕਰਤੇ। ਤੇਰੇ ਜੰਮੇ ਜਾਏ ਹੀ ਹੁਣ ਤੇਰੀਆਂ ਵੱਢਣ ਜੜ੍ਹਾਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਸਾਨੂੰ ਸੋਚ ਕਿਸਾਨੀ ਦੀ ਨਿੱਤ ਕਰਦੇ ਤੁਸੀਂ ਚਰਚੇ, ਜਦ ਲਾਉਂਦੇ ਅੱਗ ਪਰਾਲੀ ਨੂੰ ਫਿਰ ਕਿਉਂ ਹੁੰਦੇ ਨੇ ਪਰਚੇ। ਫਿਰ ਵੱਡੇ ਸਾਧਨ ਲਿਆਉਣੇ ਪੈਂਦੇ, ਵੱਧ ਜਾਂਦੇ ਨੇ ਖਰਚੇ। ਫੈਕਟਰੀਆਂ ਵਾਲੇ ਜ਼ਹਿਰ ਰਹੇ ਨੇ ਨਹਿਰਾਂ ਵਿੱਚ ਮਿਲਾ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਉਹ ਲੈਂਡ ਕਰੂਜ਼ਰਾਂ ਦੇ ਵਿੱਚ ਘੁੰਮਦੇ ਖੇਲਣ ਖੁੱਲੀਆਂ ਖੇਲਾਂ, ਜਿਹੜਾ ਇੱਥੇ ਸੱਚ ਬੋਲਦਾ ਉਹਦੇ ਲਈ ਕਿਉਂ ਜੇਲ੍ਹਾਂ, ਜਿਹੜਾ ਲੜਦਾ ਹੱਕਾਂ ਦੇ ਲਈ ਉਹਦੇ ਲਈ ਕਿਉਂ ਜੇਲ੍ਹਾਂ। ਹਜੇ ਤਾਂ ਲੰਘਿਆ ਭਾਰਤਮਾਲਾ, ਚੱਲਣੀਆਂ ਬਾਕੀ ਰੇਲਾਂ। ਲਾਭੀ ਪਿੰਡ ਸਤੌਜ ਵਾਲਾ ਤਾਂ ਸੱਚੀਆਂ ਗਿਆ ਸੁਣਾ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ, ਵੈਰੀ ਤੈਨੂੰ ਖਤਮ ਕਰਨ ਨੂੰ ਫਿਰਦੇ ਨੇ ਪੰਜਾਬ ਸਿਆਂ। ਹਾਂਜੀ ਦੋਸਤੋ, ਜੇ ਗਾਣਾ ਤੁਹਾਨੂੰ ਵਧੀਆ ਲੱਗਿਆ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਾਂ ਉਹਦੇ ਹੌਸਲੇ ਨਾਲ ਹੋਰ ਗੀਤ ਲਿਖ ਸਕੀਏ। ਧੰਨਵਾਦ ਜੀ।